ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਦੇ ਵਿੱਚ, ਜਿੱਥੇ ਕਿ ਇੱਕ ਭਿਆਣਾ ਸਾਹਿਬ ਡੇਰਾ ਹੈਗਾ ਤੇ ਡੇਰੇ ਦੇ ਵਿੱਚ ਜਿਹੜੀ ਕ- ਪਿਛਲੇ ਕਾਫੀ ਸਮੇਂ ਤੋਂ ਲੈ ਕੇ ਲੋਕ ਇੱਥੇ ਪੂਜਾ ਕਰਦੇ ਆ ਤੇ ਚਰਚਾ ਵੀ ਹੈਗੀ ਆ। ਤੇ ਜਿਹੜੇ ਇੱਥੋਂ ਦੇ ਵਸਨੀਕ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜਾ ਇੱਥੋਂ ਦਾ ਇਤਿਹਾਸ ਹੈ, ਕੀ ਇਤਿਹਾਸ ਹੈ ਤੇ ਕਦੋਂ ਕਦਾ ਡੇਰਾ ਹੈਗਾ। ਤੇ ਵੀਰ ਜੀ ਵੀ ਆਪਣੇ ਨਾਲ ਹੈਗੇ ਆ, ਗੋਬਿੰਦਪੁਰਾ ਤੋਂ ਹੀ ਹੈਗੇ ਆ। ਵੀਰ ਜੀ, ਕੀ ਨਾਮ ਕੀ ਤੁਹਾਡਾ?
ਹਰਦੇਵ ਸਿੰਘ ਹੈ ਜੀ।
ਹਰਦੇਵ ਸਿੰਘ ਜੀ, ਜੇ ਆਪਾਂ ਗੱਲ ਕਰ ਲਈਏ ਭਿਆਣਾ ਸਾਹਿਬ ਜਿਹੜਾ ਆਪਾਂ ਹੈਗੇ ਆ ਇੱਥੇ ਪਹੁੰਚੇ ਹਾਂ ਅੱਜ, ਤੇ ਇਹ ਕੀ ਇਤਿਹਾਸ ਕੀ ਹੈਗਾ ਤੇ ਕਿੰਨੇ ਸਮੇਂ ਤੋਂ ਹੈਗਾ ਜੀ ਇਹ?
ਇਹ ਸਾਡੇ ਮਤਲਬ ਜਿਵੇਂ ਸਾਡੀ ਸੁਰਤ ਸੰਭਲੀ ਜੀ, ਬਾਬਾ ਭਾਈ ਭਗਤੂ ਜੀ ਸੁਣਦੇ ਆ ਜੀ, ਬਾਈ ਭਗ ਬਾਬਾ ਭਾਈ ਭਗਤੂ ਮਤਲਬ ਗਾਈਆਂ ਚਾਰਦੇ ਸੀ ਇੱਥੇ ਹਾਂ, ਉਹਨਾਂ ਦੇ ਨਾਂ ਤੇ ਮਤਲਬ ਡੇਰਾ ਵਸਿਆ ਹੋਇਆ ਜੀ, ਬਾਬਾ ਭਾਈ ਭਗਤੂ ਦੇ ਨਾਂ ਤੇ ਜੀ।
ਜੀ। ਅਹ ਕਿਵੇਂ ਭਿਆਣਾ ਸਾਹਿਬ ਜੇ ਆਪਾਂ ਗੱਲ ਕਰ ਲਈਏ ਨਾਮ ਪਿਆ ਤਾਂ ਕਿਵੇਂ ਭਿਆਣਾ ਸਾਹਿਬ ਕੌਣ ਸਨ ਜੀ?
ਭਿਆਨਾ ਸਾਹਿਬ ਤਾਂ ਨਹੀਂ ਸਾਨੂੰ ਪਤਾ, ਉਹ ਬਾਬੇ ਭਾਈ ਭਗਤੂ ਦੇ ਨਾਂ ਤੇ ਡੇਰੇ ਕਹਿੰਦੇ ਹਾਂ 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 ਬਾਬਾ ਭਾਈ ਭਗਤੂ ਦੇ ਨਾਂ ਤੇ ਹੀ ਭਿਆਨਾ ਸਾਹਿਬ ਡੇਰਾ ਵਸਿਆ ਹੋਇਆ ਜੀ।
ਜੀ, ਜੀ। ਜੇ ਆਪਾਂ ਗੱਲ ਕਰ ਲਈਏ ਤਾਂ ਜਿਵੇਂ ਇੱਥੇ ਕੋਈ ਮੇਲਾ ਵਗੈਰਾ ਵੀ ਲਗਾਇਆ ਜਾਂਦਾ ਕਿ ਵੈਸੇ?
ਹਾਂਜੀ, ਲੋਹੜੀ ਦਾ, ਵਿਸਾਖੀ ਦਾ ਮੇਲਾ ਲਾਇਆ ਜਾਂਦਾ ਜੀ।
ਜੀ ਜੀ।
ਹਾਂਜੀ।
ਤੇ ਇੱਕ ਝਿੜੀ ਦੀ ਵੀ ਬੜੀ ਚਰਚਾ ਚੱਲਦੀ ਵੀ ਕਿੰਨੀ ਕੁ ਝਿੜੀ ਹੈਗੀ ਇੱਥੇ ਜੀ?
ਇਹ ਪੰਜ ਸੌ ਏਕੜ ਕਹਿੰਦੇ, ਕੋਈ ਤਿੰਨ ਸੌ ਏਕੜ ਕਹਿੰਦੇ, ਉਹ ਤਿੰਨ ਸੌ ਤੋਂ ਪਲੱਸ ਹੀ ਹੈ ਜੀ।
ਜੀ ਜੀ।
ਹਾਂ।
ਜਿਵੇਂ ਬੜੇ ਲੋਕ ਦੂਰੋਂ ਦੂਰੋਂ ਦੇਖਣੋਂ ਵੀ ਆਉਂਦੇ ਆ ਇੱਥੇ, ਵੀ ਕੀ ਖਾਸੀਅਤ ਕੀ ਹੈ ਇੱਥੇ ਦੀ?
ਖਾਸੀਅਤ ਜ਼ਿਆਦਾ ਤਾਂ ਚਿੜੀ ਦਾ ਕਰਕੇ ਜੰਗਲ ਬਹੁਤ ਵੱਡਾ ਜੀ, ਪੂਰੇ ਪੰਜਾਬ 'ਚ ਐਡਾ ਵੱਡਾ ਜੰਗਲ ਨਹੀਂ ਹੈ ਜੀ।
ਜੀ।
ਹੂੰ। ਇਸ ਕਰਕੇ ਹਾਂ ਪੂਰੇ ਹਾਂ ਪੁਰਾਣੇ ਦਰਖਤ ਆ ਜੀ ਬਹੁਤ ਜ਼ਿਆਦਾ।
ਪੁਰਾਣੇ ਦਰੱਖਤ ਦੇਖਣ ਨੂੰ ਮਿਲਦੇ ਆ ਬਹੁਤ ਵਧੀਆ।
ਜੀ, ਜੀ।
ਹਾਂਜੀ ਹਾਂਜੀ।
ਆ ਹੋਰ ਵੀ ਵੀਰ ਜੀ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਵੀਰ ਜੀ, ਤੁਹਾਡਾ ਕੀ ਨਾਮ ਆ?
ਸਾਡਾ ਨਾਮ ਜਗਸੀਤ ਸਿੰਘ ਹੈ ਜੀ, ਅਸੀਂ ਗੋਬਿੰਦਪੁਰੇ ਦੇ ਰਹਿਣ ਵਾਲੇ ਹਾਂ।
ਜੀ ਜੀ।
ਹਾਂਜੀ, ਇਹ ਡੇਰਾ ਭਿਆਣਾ ਸਾਹਿਬ ਹੈ ਜੀ। ਇਹ ਬਾਬਾ ਭਾਈ ਭਗਤੂ ਨਾਲ ਰਿਲੇਟਿਵ ਹੈ ਜੀ।
ਜੀ ਜੀ।
ਹਾਂਜੀ, ਜਿਹੜੇ ਕਿ ਬਾਬਾ ਭਾਈ ਭਗਤੂ ਜੀ ਬਾਬਾ ਆਦਮ ਜੀ ਦੇ ਬੇਟੇ ਸੀਗੇ।
ਜੀ।
ਉਹ ਚੌਥਾ ਪਾਤਸ਼ਾਹੀ ਜੀ ਦੇ ਬੁਲਾਂ ਦੇ ਨਾਲ ਜਿਹੜਾ ਬਾਬਾ ਭਾਈ ਭਗਤੂ ਜੀ ਦਾ ਜਨਮ ਹੋਇਆ ਸੀਗਾ।
ਜੀ ਜੀ।
ਹਾਂਜੀ, ਬਾਬਾ ਜਿਹੜੇ ਅ, ਆਦਮ ਸਿੰਘ ਆਦਮ ਸਿੰਘ ਜੀ ਸੀਗੇ, ਇਹ ਸੇਵਾ ਕਰਦੇ ਹੁੰਦੇ ਸੀਗੇ ਆਪਣਾ ਹਰਿਮੰਦਰ ਸਾਹਿਬ, ਅਤੇ ਉਹਨਾਂ ਦੇ ਕੋਈ ਬ- ਬੱਚਾ ਨਹੀਂ ਸੀਗਾ ਅਤੇ ਚੌਥੇ ਪਾਤਸ਼ਾਹ ਜੀ ਦੇ ਬੋਲਾਂ ਨਾਲ ਵੀ ਮਨ ਕਰੋ ਇਹਨਾਂ ਦਾ ਜਨਮ ਹੋਇਆ ਸੀਗਾ। ਅਤੇ ਉਹ ਇੱਥੇ ਵੀ ਆਉਣ ਦੇ ਕਰਕੇ ਇੱਥੇ ਵੀ ਡੇਰੇ ਦੀ ਸ਼ੋਭਾ ਬਣੀ ਹੈਗੀ। ਇੱਥੇ ਵੀ ਕੋਈ ਆਉਂਦੇ ਆ ਲੋਕ, ਸੁੱਖਾਂ ਵਗੈਰਾ ਵੀ ਪੂਰੀਆਂ ਹੁੰਦੀਆਂ ਗੀਆਂ। ਅਤੇ ਇਹ ਆਪਣੇ ਸਰੋਵਰ ਹੈਗਾ, ਉਹ ਅੱਗੇ ਸਾਹਮਣੇ ਦਿਖਦਾ।
ਜੀ ਜੀ।
ਹਾਂ, ਉਹ ਪਹਿਲਾਂ ਤੋਂ ਹੀ ਹੈਗਾ ਗਾ।
ਇੱਕ ਝਿੜੀ ਦੀ ਵੀ ਬੜੀ ਚਰਚਾ ਹੈਗੀ ਆ, ਝਿੜੀ ਬੜੇ ਲੋਕ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ। ਅ, ਕਿਸ ਤਰ੍ਹਾਂ ਦਾ ਕੀ ਹੈਗਾ ਝਿੜੀ ਦੇ ਵਿੱਚ ਇਸ ਤਰ੍ਹਾਂ ਦਾ ਜੀ?
ਚਿੜੀ ਦੇ ਵਿੱਚ ਜੀ ਦੇਖੋ ਪੁਰਾਣੇ ਦਰਖਤ ਹੈਗੇ, ਜਿਵੇਂ ਬਣ ਹੋ ਗਏ ਬਹੁਤ ਪੁਰਾਣੇ, ਵੀ ਉਹ ਆਮ ਤੌਰ ਤੇ ਹੋਰ ਜਗ੍ਹਾ ਤੇ ਨਹੀਂ ਮਿਲਦੇ।
ਜੀ। ਜੀ ਜੀ।
ਹਾਂਜੀ, ਇੱਥੇ ਆਪਣੇ ਕੋਲ ਹੈਗੇ ਹੈਗੇ ਬਹੁਤ ਜ਼ਿਆਦਾ ਹੈਗੇ। ਤੁਸੀਂ ਚਿੜੀ ਦੇ ਵਿੱਚ ਦੇਖੋਗੇ, ਜਾਓਗੇ, ਬਹੁਤ ਬਹੁਤ ਪੁਰਾਣੇ ਦਰਖਤ ਹੈਗੇ ਹੈਗੇ ਇੱਥੇ।
ਅ, ਜੇ ਆਪਾਂ ਗੱਲ ਕਰ ਲਈਏ ਤੁਹਾਡੀ, ਤੁਸੀਂ ਸੇਵਾ ਕਰਦੇ ਹੋ ਇੱਥੇ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਜਿਹੜਾ ਸਮਾਂ ਸੇਵਾ ਕਰਦੇ ਨੂੰ ਇੱਥੇ?
ਕਰੀਰ ਆ ਜਿਵੇਂ ਕਿ। ਸਾਨੂੰ ਤਾਂ ਜੀ ਬਸ ਅ, ਸਾ- ਪਹਿਲਾਂ ਸਾਡੇ ਦਾਦੇ ਆਉਂਦੇ ਸੀਗੇ ਇੱਥੇ, ਫਿਰ ਅ, ਪਿਤਾ ਜੀ ਆਉਣ ਲੱਗੇ, ਫਿਰ ਅਸੀਂ ਵੀ ਇੱਥੇ ਵੈਸੇ ਉਸੇ ਤਰ੍ਹਾਂ ਹੀ ਜੁੜੇ ਹੋਏ ਹੈਗੇ ਗੁਰੂ ਘਰ ਨਾਲ।
ਜੀ। ਜੀ ਜੀ।
ਹਾਂਜੀ ਹਾਂਜੀ।
ਅ, ਜਿਹੜੀ ਆਪਾਂ ਗੱਲ ਕਰ ਲਈਏ ਵੀ ਦੂਰੋਂ ਦੂਰੋਂ ਲੋਕ ਆਉਂਦੇ ਆ, ਮਨੋਕਾਮਨਾ ਦੀ ਗੱਲ ਕਰ ਲਈਏ ਵੀ ਕਿੰਨੀ ਕੁ ਪੂਰੀ ਹੁੰਦੀ ਹੈ ਇੱਥੇ ਲੋਕਾਂ ਦੀ ਫਿਰ?
ਬਿਲਕੁਲ ਜੀ, ਜਿਹੜਾ ਜਾਇਜ਼ ਮੰਗ ਲੈ ਕੇ ਆਉਂਦਾ ਹੈਗਾ ਤੇ ਇਹ ਨਹੀਂ ਹੈਗਾ ਵੀ ਕਿਸੇ ਦੀ ਪੂਰੀ ਨਾ ਹੋਈ ਹੋਵੇ ਅੱਜ ਤੱਕ।
ਜੀ। ਜੀ ਜੀ।
ਹਾਂਜੀ, ਹਰ ਇੱਕ ਦੀ ਪੂਰੀ ਹੁੰਦੀ ਹੈ।
ਕਦੇ ਕੋਈ ਅਜ਼ਮਾ ਕੇ ਦੇਖਿਆ ਵੀ ਕਿਸੇ ਨੇ ਕੋਈ ਮੰਗ ਪੂਰੀ ਹੋਈ ਹੋਵੇ, ਕਿ ਹੋਇਆ ਕੋਈ ਤੁਹਾਡੇ ਨਾਲ ਕੋਈ ਜਿਵੇਂ
ਇਹ ਤਾਂ ਹੁੰਦਾ ਹੀ ਰਹਿੰਦਾ ਜੀ।
ਜੀ ਜੀ।
ਹਾਂਜੀ, ਇਸ ਜਿਹੜੇ ਇੱਥੋਂ ਦੇ ਲੋਕ ਹੈਗੇ, ਹਰ ਇੱਕ ਨਾਲੇ ਤਾਂ ਹੁੰਦਾ ਹੀ ਰਹਿੰਦਾ, ਕੋਈ ਨਾਰਮਲ ਹੀ ਹੈ ਜੀ ਇਹ ਤਾਂ।
ਜੀ ਜੀ।
ਹਾਂਜੀ ਹਾਂਜੀ
ਜੀ। ਦੋਸਤੋ, ਸੁਣੀ ਤੁਸੀਂ ਸੁਣੀ ਚੁੱਕੇ ਹੋਏ, ਵੀਰ ਜੀ ਹੈਗੇ ਇੱਥੇ ਕਾਫੀ ਸਮੇਂ ਤੋਂ ਜਿਹੜਾ ਸੇਵਾ ਕਰਦੇ ਆ ਰਹੇ। ਕਿਸੇ ਕੋਈ ਬਜ਼ੁਰਗ ਖੜੇ, ਆਪਾਂ ਬਾਪੂ ਜੀ ਹੈਗੇ, ਆਪਾਂ ਉਹਨਾਂ ਨੂੰ ਵੀ ਬੁਲਾਵਾਂਗੇ। ਆਓ ਬਾਪੂ ਜੀ, ਤੁਸੀਂ ਵੀ ਜਿਹੜੇ ਚਾਰ ਸ਼ਬਦ ਜਿਹੜੇ ਜ਼ਰੂਰ ਦੱਸੋ ਸਰੋਤਿਆਂ ਦੇ ਲਈ ਜਿਹੜੇ ਤੁਹਾਨੂੰ ਦੇਖ ਰਹੇ ਇਸ ਟਾਈਮ ਟੀਵੀ ਦੀ ਸਕਰੀਨ ਦੇ ਉੱਤੇ, ਵੀ ਜਿਹੜਾ ਇੱਥੇ ਡੇਰਾ ਹੈਗਾ ਬਾਬਾ ਭੈਣਾ ਜੀ ਦਾ ਤੇ ਕਿੰਨੇ ਸਮੇਂ ਤੋਂ ਪੁਰਾਣਾ ਹੈਗਾ ਤੇ ਕਿੰਨੇ ਸਮੇਂ ਤੋਂ ਇੱਥੇ ਜਿਹੜਾ ਤੁਸੀਂ ਸੇਵਾ ਕਰਦੇ ਹੋ, ਕੀ ਇਹਦਾ ਇਤਿਹਾਸ ਕੀ ਹੈਗਾ ਜੀ?
ਇਹ ਵੇਖ ਲਓ ਵੀ ਚੌਥੀ ਪਾਤਸ਼ਾਹੀ ਦੇ ਬੋਲਣਾ
ਜੀ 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 ਜੀ
ਬਾਬਾ ਭਾਈ ਭਗਤੂ ਜੀ ਹੋਏ ਆ, ਉਹਨਾਂ ਦੀ ਦੇਣ ਸੀ
ਜੀ।
ਉਹਨਾਂ ਨੂੰ ਲਾ ਲਓ ਸਾਹਿਬ ਵੀ ਤਿੰਨ ਸੌ ਸਾਢੇ ਤਿੰਨ ਸੌ ਸਾਲ ਹੋ ਗਿਆ ਹੋਊਗਾ।
ਜੀ ਜੀ।
ਉਹ ਉਹਦੀ ਜਗ੍ਹਾ ਵਿੱਚ ਕਰੀ ਹੈ, ਜੰਗਲ ਪਿਆ, ਮਤਲਬ ਕੋਈ ਇੱਥੇ ਆਉਂਦਾ ਨਹੀਂ, ਕੋਈ ਲੱਕੜ ਨਹੀਂ ਵੱਢਦਾ, ਕੋਈ ਪੂਜਾ ਹੀ ਕਰਦੇ ਇੱਥੇ ਵੱਧ ਤੋਂ ਵੱਧ ਆ ਕੇ ਮੱਥਾ ਟੇਕਦੇ ਆ, ਲੋਕਾਂ ਦੀ ਸੁੱਖਾਂ ਪੂਰਨ ਹੁੰਦੀਆਂ। ਇਹ ਪੁਰਾਣੀ ਗੱਲ ਸੁਣਨ ਚ ਆਉਂਦੀ ਹੈ ਵੀ ਬਾਬਾ ਭਾਈ ਭਗਤੂ ਜੀ ਇੱਥੇ ਗਾਂਆਂ ਚਾਰਦੇ ਹੁੰਦੇ ਸੀ।
ਜੀ ਜੀ।
ਤੇ ਮਾਤਾ ਰੋਟੀ ਲੈ ਕੇ ਆਈ ਤੇ ਮਾਤਾ ਕਹਿਣ ਲੱਗੀ ਪਾਣੀ, ਕਹਿੰਦੀ ਪਾਣੀ ਜੇ ਲੋੜ ਪਈ ਤਾਂ ਇੱਥੋਂ ਡਲਾ ਚੱਕ ਲਈ ਤੇ ਪਾਣੀ ਇੱਥੇ ਪੀ ਲਈ ਉਹ ਮਾਤਾ ਨੇ ਡਲਾ ਚੱਕਿਆ, ਪਾਣੀ ਥੱਲੋਂ ਨਿਕਲਿਆ, ਉਹਨਾਂ ਨੇ ਪੀਤਾ, ਨਹਾ ਨਹਾ ਧੋ ਕੇ ਕੱਪੜੇ ਕੁਪੜੇ ਸੁੱਕਣੇ ਪਾ ਕੇ ਹੋਰ ਕਰਕੇ ਉੱਥੋਂ ਦੀ ਜਗ੍ਹਾ ਇਹ ਮਤਲਬ ਇਤਿਹਾਸ ਜਗ੍ਹਾ ਇਹੀ ਹੈ।
ਜੀ।
ਉੱਥੇ ਸਰੋਵਰ ਬਣਿਆ ਹੋਇਆ ਹੈ ਉਹ ਸਰੋਵਰ ਤੇ ਸੁੱਖਣਾ ਪੂਰੀਆਂ ਹੁੰਦੀਆਂ।
ਜੀ।
ਇੱਕ ਦੋ ਵਾਰੀ ਮਗਰੋਂ ਵੀ ਮਤਲਬ ਉਹ ਪੁਲੇ ਮਤਲਬ ਧਾਰਾਂ ਨਿਕਲੀਆਂ ਬਾਹਰ ਸਰੋਵਰ ਤੇ, ਪੱਕੇ ਸਰੋਵਰ ਚੋਂ, ਉਹ ਵੀ ਵੇਖਣ ਚ ਆਈਆਂ ਵੇ।
ਤੁਸੀਂ ਇੱਥੇ ਫਿਰ ਜਿਹੜੀ ਸੇਵਾ ਕਰਦੇ ਕਿੰਨੇ ਕੁ ਸਮੇਂ ਤੋਂ ਕਰਦੇ ਆ ਰਹੇ ਹੋ?
ਮੈਨੂੰ ਤਾਂ ਘੱਟੋ ਘੱਟ ਹੋ ਗਏ ਹੋਣਾ ਚਾਲੀ ਸਾਲ ਤਾਂ ਹੋ ਹੀ ਗਏ ਹੋਣੇ।
ਜੀ ਜੀ।
ਹਾਂ, ਇੱਥੇ ਆਉਂਦੇ ਨੂੰ, ਇਸ ਜਗ੍ਹਾ ਨੂੰ ਜੁੜੇ ਨੂੰ। ਪਹਿਲਾਂ ਮੈਂ ਬਚਪਨ ਤੋਂ ਇੱਥੇ ਹੀ ਮਤਲਬ ਆਉਣਾ ਜਾਂਦਾ।
ਜੀ ਜੀ।
ਹੁਣ ਬਜ਼ੁਰਗ ਹੋ ਗਏ, ਹੁਣ ਮੈਂ ਸੁਬਾਹ ਆ ਜਾਂਦਾ, ਸ਼ਾਮ ਨੂੰ ਜਾਂਦਾ ਘਰੇ ਜਾਂਦਾ, ਲੰਗਰ ਦੀ ਸੇਵਾ ਕਰੀਦੀ ਹੈ।
ਇੱਕ ਝਿੜੀ ਦੀ ਵੀ ਗੱਲ ਕੀਤੀ ਜਾਂਦੀ ਕਿ ਬਹੁਤ ਲੰਬੀ ਚੌੜੀ ਥਾਂ ਦੇ ਵਿੱਚ ਇੱਥੇ ਝਿੜੀ ਹੈਗੀ ਆ, ਲੋਕ ਦੂਰੋਂ ਦੂਰੋਂ ਆਉਂਦੇ ਦੇਖਣ ਦੇ ਲਈ। ਖਾਸ ਕੀ ਹੈਗਾ ਇਸ ਝਿੜੀ ਦੇ ਵਿੱਚ ਐਸਾ?
ਝਿੜੀ ਵੇਖੋ ਜੀ, ਸਾਡੀ ਤਾਂ ਐ ਵੇਖਣ ਦੀ ਗੱਲ ਆ ਵੀ ਕੋਈ ਮਤਲਬ ਦੋ ਗਿੱਠਾਂ ਪਿੱਛੇ ਤਾਂ ਭਾਵੇਂ ਹਟ ਜੇ, ਝਿੜੀ ਕੰਨੀ ਨਹੀਂ ਤੁਰਦਾ ਵੀ ਵੱਟ ਵੱਟ ਵੱਢ ਲਗੇ ਜਾਂ ਕੋਈ ਹੋਰ ਕਰ ਲਗੇ।
ਜੀ ਜੀ।
ਪਸ਼ੂ ਰਹਿੰਦੇ ਆ, ਜਾਨਵਰ ਆ, ਮੋਰ ਆ, ਹੋਰ ਜਿਵੇਂ ਪਾਣੀ ਪੰਛੀ ਆ, ਸਾਰੇ ਇੱਥੇ ਰਹਿੰਦੇ ਤਰ੍ਹਾਂ ਤਰ੍ਹਾਂ ਦੇ। ਹਾਂ, ਇਹੀ ਗੱਲ ਹੈ।
ਕਦੇ ਕੋਈ ਐਸਾ ਚਮਤਕਾਰ ਵੀ ਹੋਇਆ, ਜੇ ਆਪਾਂ ਕੱਲ੍ਹ ਤੁਸੀਂ ਗੱਲ ਕੀਤੀ ਹੈ ਵੀ ਜੀ ਕੱਟਣ ਨੂੰ ਨਹੀਂ ਕਰਦਾ ਝਿੜੀ ਦੀ ਥਾਂ ਨੂੰ, ਅਗਰ ਕੋਈ ਬੰਦਾ ਕੋਈ ਕੱਟ ਲੇ ਥਾਂ ਵੱਢ ਲੇ ਤਾਂ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੇ ਕੋਈ ਭਾਣਾ ਵਾਪਰਿਆ ਹੋਵੇ?
ਬਹੁਤ ਲੋਕਾਂ ਨਾਲ ਹੋਈ ਆ ਜੀ।
ਜੀ ਜੀ।
ਫਿਰ ਆ ਕੇ ਅੱਖ ਬੰਨ੍ਹ ਕੇ ਫਿਰ ਮਾਫੀ ਮੰਗਦੇ ਵੀ ਸਾਥੋਂ ਗਲਤੀ ਹੋਈ ਬਾਬਾ ਜੀ, ਅਗਾਂਹ ਵਾਸਤੇ ਨਹੀਂ ਕਰਦੇ। ਨੁਕਸਾਨ ਵੀ ਬਾਹਲਿਆਂ ਦੇ ਹੋਏ ਆ। ਜੇ ਕੋਈ ਸੁੱਖਣਾ ਸਹੁੰ ਖਾ ਜਾਂਦਾ ਝੂਠੀ, ਸਹੁੰ ਵੀ ਮਤਲਬ ਗਲਤ ਨਤੀਜੇ ਨਿਕਲੇ ਉਹਦੇ।
ਜੀ।
ਹਾਂ।
ਜੇ ਆਪਾਂ ਕਿਸੇ ਨੇ ਆਉਣਾ ਹੋਵੇ, ਇਹ ਬਠਿੰਡੇ ਤੋਂ ਕਿਹੜੀ ਸਾਈਡ ਆ, ਜਾਂ ਆਪਾਂ ਗੱਲ ਕਰ ਲਈਏ ਕਿਹੜੇ ਪਾਸੋਂ ਕਿੱਧਰ ਰਸਤਾ ਕਿੱਥੇ ਹੈਗਾ?
ਬਠਿੰਡੇ ਤੋਂ ਆਪਾਂ ਚੱਲ ਗਏ ਸਾਰਾ ਦਸ ਕਿਲੋਮੀਟਰ ਹੈ ਇਹ ਡੇਰਾ ਭੈਣਾ ਸਾਹਿਬ ਤੇ ਬੀਬੀ ਵਾਲਾ ਤੇ ਗੋਬਿੰਦਪੁਰਾ।
ਜੀ। ਜੀ ਜੀ।
ਉਦੋਂ ਗਾਹਾਂ ਡੇਰਾ ਭੈਣਾ ਸਾਹਿਬ ਆ ਜਾਂਦਾ। ਬਾਹਰ ਬਾਹਰ ਇਹ ਕਿਲੋਮੀਟਰ ਪਿੰਡ ਤੋਂ, ਗੋਬਿੰਦਪੁਰੇ ਤੋਂ। ਤੇ ਇੱਕ ਪਿੰਡ ਹੁਣ ਛੋਟਾ ਨਾਲ ਵੱਜ ਗਿਆ ਹਰਰੰਗਪੁਰਾ। ਹੁਣ ਦੋਨਾਂ ਦੀ ਮਤਲਬ ਇਕੱਠੇ ਹੋ ਗਏ ਤੇ ਇਹਨਾਂ ਦੀ ਮਤਲਬ ਸਾਰਾ ਦਸ ਕਿਲੋਮੀਟਰ ਹੀ ਪੈਂਦਾ।
ਕੋਈ ਬਾਬਾ ਜੀ ਦੇ ਨਾਮ ਤੇ ਇੱਥੇ ਕੋਈ ਮੇਲਾ ਵਗੈਰਾ ਵੀ ਲੱਗਦਾ ਹੈ?
ਮੇਲੇ ਲੱਗਦੇ ਦੋ ਜੀ।
ਜੀ।
ਲੋਹੜੀ ਦਾ ਲੱਗਦਾ ਹੈ, ਵਿਸਾਖੀ ਦਾ। ਇੱਕ ਮੱਸਿਆ ਭਰਦੀ ਹੈ ਆਏ ਮਹੀਨੇ ਦੇ ਮਹੀਨੇ।
ਜੀ ਜੀ।
ਬਸ।
ਅ, ਜਦੋਂ ਮੱਸਿਆ ਭਰਦੀ ਫਿਰ ਕੱਪ ਜਿਹੜਾ ਇਕੱਠ ਹੈਗਾ, ਆਪਾਂ ਗੱਲ ਕਰ ਲਈਏ ਜਿਹੜੇ ਆਉਣ ਜਾਣ ਵਾਲੇ ਪਿੰਡਾਂ ਦੇ ਰਾਹਗੀਰ ਹੈਗੇ ਵੀ ਉਹ ਵੀ ਇੱਥੇ ਰੁਕਦੇ ਹੋਣੇ ਆ, ਜਾਂ ਪਿੰਡਾਂ ਦੇ ਵਿੱਚ ਜਿਹੜੇ ਲਾਗੇ ਤੇ ਪਿੰਡਾਂ ਕਿੰਨਾ ਕੁ ਇਕੱਠ ਹੋ ਜਾਂਦਾ ਫਿਰ?
ਇਕੱਠ ਸੁਬਾਹ ਤੋਂ ਲਾ ਕੇ ਸ਼ਾਮ ਤੱਕ ਚੱਲਦਾ ਹੀ, ਲੰਗਰ ਚੱਲਦਾ ਹੈ, ਇਕੱਠ ਹੋਈ ਜਾਂਦਾ, ਮੇਲਾ ਲੱਗਦਾ, ਬਾਜ਼ਾਰ ਲੱਗਦੇ ਆ, ਬਾਜ਼ਾਰ ਲਾ ਕੇ ਕੋਈ ਮਤਲਬ ਸਾਰੇ ਹੱਥ ਸੁਬਾਹ ਆਉਂਦੇ ਆ, ਮੱਥਾ ਟੇਕ ਟੇਕ ਕੇ ਸ਼ਾਮ ਨੂੰ ਘਰੋਂ ਮੁੜ ਜਾਂਦੇ ਆ।
ਅ, ਤੁਸੀਂ ਇਕੱਠ ਦੀ ਗੱਲ ਕੀਤੀ ਹੈ ਵੀ ਇੱਥੇ ਅ, ਲੋਕਾਂ ਦੇ ਸਰਦਾ ਭਾਵਨਾ ਹੀ ਇੰਨੀ ਹੈਗੀ ਹੈ ਜਾਂ ਕੋਈ ਪ੍ਰਸ਼ਾਸਨ ਦਾ ਵੀ ਕੋਈ ਪੁਲਿਸ ਦਾ ਅਧਿਕਾਰੀ ਕੋਈ ਆਉਂਦਾ ਵਗੈਰਾ ਨਹੀਂ?
ਨਹੀਂ, ਪੁਲਿਸ ਨਹੀਂ ਉੱਥੇ ਆਉਂਦੀ ਜੀ, ਮਤਲਬ ਸਰਦਾ ਨਹੀਂ, ਵੱਧ ਤੋਂ ਵੱਧ ਲੋਕ ਹੁੰਦੇ ਆ, ਨਾ ਕੋਈ ਇੱਥੇ ਦੀਵਾਨ ਲੱਗਦੇ ਆ ਨਾ ਕੋਈ ਹੋਰ ਹੈ, ਮਤਲਬ ਇੰਨਾ ਹੀ ਆ ਵੀ ਮੱਥਾ ਟੇਕ ਕੇ ਬਾਬਾ ਸੁੱਖ ਨਾਲ ਘਰੇ ਤੁਰ ਜਾਂਦੇ।
ਜੀ ਜੀ ਜੇ ਆਪਾਂ ਗੱਲ ਕਰ ਲਈਏ ਕੋਈ ਬੰਦਾ ਇੱਥੇ ਮਾੜੀ ਨੀਤ ਨਾਲ ਨਹੀਂ ਆਉਂਦਾ?
ਨਾ ਜੀ ਨਾ।
ਜੀ ਜੀ।
ਕੋਈ ਦਾਰੂ ਨਹੀਂ ਪੀਂਦਾ ਇੱਥੇ ਆ ਕੇ, ਕੋਈ ਹੋਰ ਨਹੀਂ ਕਰਦਾ, ਨਸ਼ੇ ਨਹੀਂ ਕਰਦਾ। ਵੱਧ ਤੋਂ ਵੱਧ ਡਰ ਕੇ ਡਰ ਕੇ ਰਹਿੰਦੇ ਹਾਂ ਜਿੰਨੇ ਵੀ ਰਹਿੰਦੇ ਹਾਂ ਅਸੀਂ ਸਾਰੇ ਜਗ੍ਹਾ ਤੋਂ ਡਰ ਕੇ ਰਹਿੰਦੇ ਹਾਂ ਇਸ ਤੋਂ।
ਜੀ ਜੀ।
ਤੇ ਇਹ ਡੇਰਾ ਸਾਧੂਆਂ ਦਾ ਡੇਰਾ ਹੈ ਤੇ ਮਤਲਬ ਉਦਾਸੀ ਸਾਧੂ ਹੈ, ਉਹਨਾਂ ਦੇ ਮਤਲਬ ਤੁਰੇ ਆਉਂਦੇ ਆ। ਪਹਿਲਾਂ ਬਾਬਾ ਹਰਰੰਗ ਜੀ ਹੋਇਆ ਸੀ, ਬਿਸ਼ਨ ਦਾਸ ਸੀ ਉਹਨਾਂ ਦਾ ਨਾਂ, ਫਿਰ ਬਾਬਾ ਧੂਣੀ ਦਾਸ ਹੋਇਆ, ਫਿਰ ਬਾਬਾ ਸਤਪਾਲ ਦਾਸ ਦਾਸ ਹੋਇਆ, ਹੁਣ ਬਾਬਾ ਪੂਰਨ ਦਾਸ ਹੈ।
ਜੀ ਜੀ।
ਐ ਮਤਲਬ ਉਹਨਾਂ ਦੀ ਪਰਿਕਰਮਾ ਚੱਲੀ ਜਾਂਦੀ ਆ। ਉਦੋਂ ਪਹਿਲਾਂ ਰੁਡੂ ਦਾਸ ਸੀਗਾ।
ਜੀ।
ਇਹ ਮਤਲਬ ਸਾਧੂਆਂ ਦਾ ਡੇਰਾ, ਸਾਧੂ ਮਤਲਬ ਰਹਿੰਦੇ ਆ, ਉਦਾਸੀ ਸਾਧੂਆਂ ਦਾ ਡੇਰਾ।
ਜੀ ਜੀ।
ਹਾਂਜੀ।
ਇਹ ਇੱਕ ਬਾਪੂ ਜੀ ਮੈਂ ਹੋਰ ਗੱਲ ਪੁੱਛਣੀ ਚਾਹੁੰਦਾ, ਅ, ਜਿਹੜਾ ਭਿਆਣਾ ਸਾਹਿਬ ਪਿਆ ਫਿਰ ਉਹ ਕਿਵੇਂ ਪਿਆ ਭਿਆਣਾ ਸਾਹਿਬ?
ਇਹ ਭਿਆਣਾ ਸਾਹਿਬ ਤਾਂ ਪਿਛਲੇ ਕੋਈ ਮ- ਪਤਾ ਨਹੀਂ ਕਿਵੇਂ ਪਿਆ ਕਿਵੇਂ ਨਹੀਂ ਪਿਆ, ਮਤਲਬ ਆਹ ਕਾਗਜ਼ਾਂ 'ਚ ਭਿਆਣਾ ਸਾਹਿਬ ਲਿਖਿਆ ਹੋਇਆ, ਕਾਗਜ਼ਾਂ 'ਚ ਭਿਆਣਾ ਸਾਹਿਬ ਮਤਲਬ ਆਉਂਦਾ ਹੈ।
ਜੀ।
ਤੇ ਉਹ ਬਾਬੇ ਭਾਈ ਭਗਤੂ ਦੀ ਜਗ੍ਹਾ ਦਾ, ਅਸੀਂ ਤਾਂ ਬਾਬੇ ਭਾਈ ਭਗਤੂ ਨੂੰ ਜਾਣਦੇ ਹਾਂ, ਉਹਨਾਂ ਨੂੰ ਮੰਨ ਕੇ ਜਾ ਕੇ ਮੰਨਦੇ ਹਾਂ।
ਜੀ, ਜੀ।
ਡੇਰਾ ਭਿਆਣਾ ਸਾਹਿਬ ਕਾਗਜ਼ਾਂ 'ਚ ਜ਼ਰੂਰ ਹੈ ਭਿਆਣਾ ਸਾਹਿਬ।
ਜੀ ਜੀ।
ਹਾਂ।
ਜੀ ਦੋਸਤੋ, ਤੁਸੀਂ ਸੁਣੀ ਚੁੱਕਿਆ ਬਾਪੂ ਜੀ ਕੋਲੋਂ ਤੇ ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ, ਜਿਨ੍ਹਾਂ ਨੇ ਜਾਣਕਾਰੀ ਪੂਰੀ ਬਹੁਤ ਅੱਛੀ ਤਰ੍ਹਾਂ ਜਾਣਕਾਰੀ ਦਿੱਤੀ। ਜਦੋਂ ਤੁਸੀਂ ਵੀ ਕਿਤੇ ਆਉਣਾ ਹੋਵੇ ਭਿਆਣਾ ਸਾਹਿਬ ਤਾਂ ਜ਼ਰੂਰ ਆ ਕੇ ਜਾਓ, ਇੱਥੇ ਜਿਹੜੀ ਸਰਦਾ ਭਾਵਨਾ ਹਰ ਇੱਕ ਬੰਦੇ ਦੀ ਪੂਰੀ ਹੁੰਦੀ ਹੈ। ਤੇ ਤੁਸੀਂ ਦੇਖ ਰਹੇ ਹੋ Sartar News ਤੇ ਮੈਂ ਸਰੋਵਰ ਰਾਏਖਾਨਾ।